ਅੱਜ ਜ਼ਿਲ੍ਹਾ ਕਾਂਗਰਸ ਕਮੇਟੀ ਬਠਿੰਡਾ ਸ਼ਹਿਰੀ ਦੀ ਮਹੀਨਾਵਾਰ ਮੀਟਿੰਗ ਸੀ। ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਇਹ ਮੀਟਿੰਗ ਕੀਤੀ ਸੀ। ਇਸ ਮੀਟਿੰਗ ਦਾ ਸਾਡਾ ਇੱਕੋ ਹੀ ਏਜੰਡਾ ਹੁੰਦਾ ਹੈ ਕਿ ਜੋ ਸਮੂਹ ਵਰਕਰ, ਅਹੁਦੇਦਾਰ ਸਾਹਿਬਾਨ, ਲੀਡਰ ਸਾਹਿਬਾਨ, ਕੌਂਸਲਰ ਸਾਹਿਬਾਨ ਜਾਂ ਸਾਬਕਾ ਅਹੁਦੇਦਾਰ ਸਾਹਿਬਾਨ, ਉਹ ਸਾਰੇ ਰਲ ਮਿਲ ਕੇ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ ਵੱਧ ਚੜ੍ਹ ਕੇ ਅਸੀਂ ਕੰਮ ਕਰ ਸਕੀਏ, ਸਮੁੱਚੀ ਰਾਏ ਕਰ ਸਕੀਏ। ਇਹਦੇ ਵਿੱਚ ਇਹ ਵੀ ਦੱਸਣਾ ਬਹੁਤ ਜ਼ਰੂਰੀ ਸੀ ਕਿ ਕਾਂਗਰਸ ਪਾਰਟੀ ਨੇ ਕਾਂਗਰਸ ਪਾਰਟੀ ਨੂੰ ਇੰਪਰੂਵਮੈਂਟ ਟਰਸਟ ਤੋਂ ਅੱਜ ਤੋਂ ਤਿੰਨ ਸਾਲ ਪਹਿਲਾਂ ਜਗ੍ਹਾ ਅਲਾਟ ਹੋਈ ਸੀ ਪੰਦਰਾਂ ਸੌ ਅਠੱਤਰ ਗਜ ਸੀਸੀਆਈ ਦਫ਼ਤਰ ਕਮਲਾ ਨਹਿਰੂ ਦੇ ਨਾਲ, ਉਹਦੇ ਪੈਸੇ ਨਹੀਂ ਭਰੇ ਗਏ ਸੀ। ਤਾਂ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ ਉਹਨਾਂ ਦੀ ਰਹਿਨੁਮਾਈ 'ਚ, ਉਹਨਾਂ ਦੀ ਜ਼ੋਰ ਅਜਮਾਇਸ਼ ਨਾਲ ਅਸੀਂ ਉਹ ਪੈਸੇ ਵੀ ਇੰਪਰੂਵਮੈਂਟ ਟਰਸਟ ਦਫ਼ਤਰ ਦੇ ਕਾਂਗਰਸ ਪਾਰਟੀ ਦੀ ਜਗ੍ਹਾ ਵਾਸਤੇ ਭਰਤੇ। ਅਸੀਂ ਇੰਪਰੂਵਮੈਂਟ ਟਰਸਟ ਨੂੰ ਲੈਟਰ ਵੀ ਲਿਖਤਾ ਵੀ ਸਾਨੂੰ ਪੋਜੈਸ਼ਨ ਵੀ ਦੇ ਦਿਓ ਤੇ ਸਾਡੀ ਉਹਦੀ ਡਿਜੀਟਲ ਡਿਮਾਰਕੇਸ਼ਨ ਵੀ ਕਰ ਦਿਓ, ਕਿਉਂਕਿ ਡਿਜੀਟਲ ਡਿਮਾਰਕੇਸ਼ਨ ਦਾ ਮਕਸਦ ਇਹ ਸੀ ਵੀ ਜੇ ਜਗ੍ਹਾ ਘੱਟ ਜਾਂ ਵੱਧ ਹੈ ਤਾਂ ਪੈਸੇ ਉਹਦੇ ਮੁਤਾਬਕ ਅਰੇਂਜ ਹੋ ਜਾਣ। ਤਾਂ ਉਹਨਾਂ ਨੇ ਵੀ ਸਾਨੂੰ ਬਹੁਤ ਅਸ਼ੋਰੈਂਸ ਦਿੱਤੀ ਹੈ। ਇਹ ਸਾਡੀ ਜਿਹੜੀ ਜ਼ਿੰਦਗੀ 'ਚ ਕਾਂਗਰਸ ਪਾਰਟੀ ਦਾ ਦਫ਼ਤਰ ਸੀ, ਉਹ ਬੜਾ ਛੋਟਾ ਸੀਗਾ ਪੁਰਾਣਾ, ਪੰਜਾਹ ਸੱਠ ਸਾਲ ਤੋਂ ਅਸੀਂ ਇੱਥੇ ਬੈਠੇ ਸੀ। ਹੁਣ ਅਸੀਂ ਖੁੱਲੇ ਥਾਂ 'ਚੋਂ ਦਫ਼ਤਰ ਬਣਾਉਣ ਜਾ ਰਹੇ ਹਾਂ। ਦੂਜੀ ਗੱਲ, ਜਿਹੜਾ ਸਾਡਾ ਇਹ ਦਫ਼ਤਰ ਹੈ, ਇਹਦੇ ਵੀ ਅਸੀਂ ਸਾਰੇ ਕਾਗਜ਼ ਤਕਰੀਬਨ, ਚਾਹੇ ਪ੍ਰਾਪਰਟੀ ਟੈਕਸ ਹੈ, ਚਾਹੇ ਹਾਊਸ ਟੈਕਸ ਹੈ, ਚਾਹੇ ਜਮ੍ਹਾਂਬੰਦੀ ਹੈ, ਚਾਹੇ ਇਹਦੀ ਮਿਣਤੀ ਸੀ, ਇਹ ਜਗ੍ਹਾ ਦੋ ਸੌ ਸਤਾਈ ਪੁਆਇੰਟ ਤੇਤੀ ਗਜ ਹੈ, ਇਹਦੇ ਕੋਈ ਰਿਕਾਰਡ ਸੀ, ਉਹ ਅਸੀਂ ਸਾਰੇ ਉਪਲਬਧ ਕਰਾ ਲਏ। ਸਾਡੇ ਕੋਲੇ ਸਾਰਾ ਰਿਕਾਰਡ ਅੱਜ ਹਾਜ਼ਰ ਹੈ ਇਸ ਦਫ਼ਤਰ ਦੀ ਜਾਇਦਾਦ ਦੇ ਸੰਬੰਧੀ ਜੋ ਵੀ ਸਾਡਾ ਕਾਂਗਰਸ ਪਾਰਟੀ ਦਾ ਬਣਦਾ ਸੀ। ਤੀਸਰੀ ਗੱਲ, ਜਿਹੜੀ ਅਹਿਮ ਗੱਲ ਅੱਜ ਦੇ ਦਿਨ, ਕਿ ਕੁਝ ਲੋਕ ਕਾਂਗਰਸ ਪਾਰਟੀ ਦੇ ਕੌਂਸਲਰਾਂ ਤੇ ਦੋਸ਼ ਲਾਉਂਦੇ ਆ ਵੀ ਕਾਂਗਰਸ ਪਾਰਟੀ ਦੇ ਕੌਂਸਲਰ ਵਿਕਣਗੇ। ਮੈਂ ਉਹਨਾਂ ਦੀ ਗੱਲ ਦਾ ਬਹੁਤ ਸਖਤੀ ਨਾਲ ਖੰਡਨ ਕਰਦਾ। ਕਾਂਗਰਸ ਪਾਰਟੀ ਦੇ ਕੌਂਸਲਰ ਅੱਜ ਤੱਕ ਕਿਸੇ ਦੇ ਚਾਹ ਦੇ ਕੱਪ ਦੇ ਵੀ ਰਵਾਦਾਰ ਨਹੀਂ ਹੈ। ਜਦੋਂ ਪਿੱਛੇ ਉਦੋਂ ਦੀ ਮੇਅਰ ਲਾਹੁਣ ਵਾਸਤੇ ਮਸਲਾ ਚੱਲਿਆ ਸੀ, ਉਦੋਂ ਵੀ ਕਾਂਗਰਸ ਪਾਰਟੀ ਦੇ ਕੌਂਸਲਰ ਸਾਹਿਬਾਨ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਹਨਾਂ ਨੇ ਇਕਜੁੱਟ ਹੋ ਕੇ ਕਾਂਗਰਸ ਪਾਰਟੀ ਦੇ ਪੰਜੇ ਤੇ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੀ ਗੱਲ ਤੇ ਪਹਿਰਾ ਦਿੰਦੇ ਹੋਏ ਉਦੋਂ ਦੀ ਜੋ ਮੇਅਰ ਸਨ, ਉਹਨਾਂ ਨੂੰ ਲਾਹੁਣ ਵਾਸਤੇ ਇਕਜੁੱਟ ਹੋ ਕੇ ਕੰਮ ਕੀਤਾ। ਇਹ ਸ਼ਰਾਰਤ ਕਿੱਥੋਂ ਚੱਲਦੀ ਹੈ? ਕਾਂਗਰਸ ਪਾਰਟੀ ਨੇ ਕੁਝ ਕੌਂਸਲਰ ਕੱਢੇ ਸੀ ਐਂਟੀ ਪਾਰਟੀ ਐਕਟੀਵਿਟੀ ਕਰਕੇ। ਉਹਨਾਂ ਕੱਢੇ ਹੋਇਆਂ ਚੋਂ ਵੀ ਕੁਝ ਕੌਂਸਲਰ ਬਹੁਤ ਜ਼ਿਆਦਾ ਸ਼ਰਾਰਤੀ ਹੈ।
ਉਹ ਬੱਕਰੀ ਦੀ ਖੱਲ 'ਚ ਭੇੜੀਏ ਦਾ ਰੂਪ ਅਦਾ ਕਰ ਰਹੇ ਹੈ ਕਾਉਂਸਲਰਸ ਦੇ ਵਿੱਚ। ਉਹ ਕਾਂਗਰਸੀ ਨਹੀਂ ਹਨ। ਜਾਣ ਬੁੱਝ ਕੇ ਉਹ ਕਹਿਣਗੇ ਅਸੀਂ ਤਾਂ ਜੀ ਕਾਂਗਰਸ ਨਾਲ ਆ, ਅਸੀਂ ਤਾਂ ਕਾਂਗਰਸ ਨਾਲ ਆ, ਪਰ ਜਦੋਂ ਧਰਮਕੋਟ ਦੀ ਚੋਣ ਹੁੰਦੀ ਹੈ ਉਦੋਂ ਬੀਜੇਪੀ ਦੇ ਪੰਜੇ ਦੇ ਕਮਲ ਦੇ ਫੁੱਲ ਦੇ ਨੀਚੇ ਜਾ ਕੇ ਵੋਟਾਂ ਮੰਗਦੇ ਆ। ਤੇ ਹੁਣ ਵੀ ਮੈਂ ਤੁਹਾਨੂੰ ਯਕੀਨ ਦਿਵਾ ਦਿੰਦਾ, ਉਹੀ ਕਾਉਂਸਲਰ ਜਿਹੜੇ ਇੱਥੇ ਡਰਾਮੇ ਕਰਦੇ ਆ ਵੀ ਅਸੀਂ ਕਾਂਗਰਸ ਪਾਰਟੀ ਦੇ ਨਾਲ ਹੈ, ਉਹ ਤੁਹਾਨੂੰ ਮੈਂ ਗਿੱਦੜ ਵਹੇ ਵੀ ਬੀਜੇਪੀ ਦੀਆਂ ਵੋਟਾਂ ਮੰਗਦੇ ਦਿਖਾ ਦੂੰ, ਦਿਨ ਬਾਹਲੀ ਦੂਰ ਨਹੀਂ ਹੈ। ਉਹ ਕਾਉਂਸਲਰ ਸਾਡੇ ਦਫ਼ਤਰਾਂ 'ਚ, ਸਾਡੇ ਅਹੁਦੇਦਾਰਾਂ ਦੇ ਦਫ਼ਤਰਾਂ 'ਚ ਬਹਿ ਕੇ ਚਾਹਾਂ ਪੀ ਕੇ, ਰੋਟੀ ਖਾ ਕੇ, ਸਮੋਸੇ ਖਾਣ ਦਾ ਮਕਸਦ ਇਹ ਨਹੀਂ ਕਿ ਖਾਣ ਦਾ ਹੁੰਦਾ, ਉੱਥੇ ਨਾਲ ਬਹਿ ਕੇ ਨੂਣ ਸਾਂਝਾ ਕਰਕੇ ਸਾਡੀ ਪਾਰਟੀ ਦੇ ਕੌਂਸਲਰਾਂ ਤੇ ਦਾਗ ਲਾਉਂਦੇ ਆ। ਉਹ ਆਪਦੀਆਂ ਗੱਲਾਂ ਤੋਂ ਗੁਰੇਜ਼ ਆਉਣ। ਉਹਨਾਂ ਨੇ ਉਦੋਂ ਵੀ ਕੋਸ਼ਿਸ਼ ਕੀਤੀ ਸੀ ਕੌਂਸਲਰਾਂ ਨੂੰ ਖਰੀਦਣ ਦੀ, ਪਰ ਕਾਂਗਰਸ ਪਾਰਟੀ ਦਾ ਇੱਕ ਇੱਕ ਕੌਂਸਲਰ ਕਾਂਗਰਸ ਪਾਰਟੀ ਦੇ ਪੰਜੇ ਦੇ ਨੀਚੇ ਕੰਮ ਕਰਨ ਵਾਸਤੇ ਤਿਆਰ ਹੈ। ਔਰ ਮੈਂ ਤੁਹਾਨੂੰ ਯਕੀਨ ਦਿਵਾਉਣਾ, ਰੱਬ ਮਾਨ ਨਾ ਕਰਾਵੇ, ਜੇ ਬੰਦਿਆਂ ਦੇ ਸਾਰੇ ਹੋਇਆ ਤਾਂ ਸਾਨੂੰ ਨੌਹਾਂ ਨਾਲ ਟੋਏ ਪੱਟਣ ਦੀ ਅਦਾ ਵੀ ਆਉਂਦੀ ਹੈ। ਤਾਂ ਜੇ ਰੱਬ ਨੇ ਚਾਹਿਆ ਤਾਂ ਕਾਂਗਰਸ ਪਾਰਟੀ ਕੋਲੇ ਅੱਜ ਤਕਰੀਬਨ ਸਤਾਈ ਅਠਾਈ ਕੌਂਸਲਰ ਨੇ, ਸਤਾਈ ਅਠਾਈ ਸਤਾਈ ਦੇ ਸਤਾਈ ਅਠਾਈ ਦੇ ਅਠਾਈ ਤੁਹਾਡੇ ਕੈਮਰਿਆਂ ਮੂਹਰੇ ਬੱਸ ਵਿੱਚ ਅਸੀਂ ਲੈ ਕੇ ਜਾਵਾਂਗੇ ਔਰ ਬੱਸ 'ਚ ਲਿਆ ਕੇ ਇੱਕ ਮੋਹਰੀ ਟਪਾ ਕੇ ਮੇਅਰ ਕਾਂਗਰਸ ਪਾਰਟੀ ਦਾ ਬਣੂਗਾ, ਹਰ ਕੀਮਤ ਤੇ ਬਣੂਗਾ। ਜਿਹੜੇ ਆ ਦੋ ਤਿੰਨ ਦਾਗੀ ਬਾਗੀ ਜੇ ਫਿਰਦੇ ਆ, ਜਿਹੜੇ ਪਾਰਟੀ ਚੋਂ ਕੱਢੇ ਵੇ ਤੇ ਜਿਹੜੇ ਕਾਂਗਰਸ ਪਾਰਟੀ 'ਚ ਹੁੰਦਾ ਰਾਗ ਲਾਪਦੇ ਆ, ਉਹਨਾਂ ਬਾਰੇ ਮੈਂ ਸਾਡੇ ਕੌਂਸਲਰ ਵੀਰਾਂ ਨੂੰ ਵੀ ਕਹਿ ਦੇਣਾ ਚਾਹੁੰਦਾ ਕਿ ਤੁਸੀਂ ਆਪਦੇ ਨਿੱਜੀ ਸੰਬੰਧ ਰੱਖੋ, ਤੁਸੀਂ ਇਹਨਾਂ ਨਾਲ ਵਰਤਦੇ ਰਹੋ, ਕਿਤੇ ਇਹ ਨਾ ਹੋਵੇ ਇਹਨਾਂ ਦੋਨਾਂ ਤਿੰਨਾਂ ਦੇ ਕਰਕੇ ਬਾਕੀ ਕੌਂਸਲਰ ਤੁਹਾਡੇ ਖਿਲਾਫ ਹੋ ਜਾਣ ਤੇ ਤੁਹਾਡੇ ਨਾਲ ਕਾਂਗਰਸ ਪਾਰਟੀ ਦੀ ਮੀਟਿੰਗ 'ਚ ਪਹਿਰਾ ਨਾ ਦੇਣ ਤੇ ਕਿਸੇ ਨੰਬੇ ਬੰਦੇ ਨੂੰ ਕਾਂਗਰਸ ਪਾਰਟੀ ਦੀ ਚੋਣ ਵਾਸਤੇ ਉਹ ਮੂਹਰੇ ਲਿਆਉਣ। ਤੁਸੀਂ ਨਿੱਜੀ ਸੰਬੰਧ ਰੱਖੋ, ਉਹਨਾਂ ਦੇ ਘਰਾਂ 'ਚ ਜਾਓ, ਤੁਸੀਂ ਆਪਦਾ ਜੋ ਮਰਜ਼ੀ ਕਰੋ, ਪਰ ਜਿਹੜਾ ਬੰਦਾ ਕਾਂਗਰਸ ਪਾਰਟੀ ਦੇ ਖਿਲਾਫ ਚੱਲੂਗਾ ਉਹਦੇ ਵਾਸਤੇ ਕਾਂਗਰਸ ਪਾਰਟੀ, ਅਗਰ ਉਹ ਕਾਂਗਰਸ ਪਾਰਟੀ ਦੇ ਵਿੱਚ ਹੈ, ਕਾਂਗਰਸ ਪਾਰਟੀ ਉਹਨੂੰ ਨੋਟਿਸ ਦੇ ਕੇ ਸਖਤੀ ਨਾਲ ਨਜਿੱਠੂਗੀ। ਕਾਂਗਰਸ ਪਾਰਟੀ ਆਪਦੇ ਦਮ ਤੇ ਮੇਅਰ ਬਣਾਉਣ ਦੀ ਯੋਗਤਾ ਰੱਖਦੀ ਹੈ। ਅਜਿਹੇ ਬੰਦੇ ਆਪਦੀਆਂ ਇਹਨਾਂ ਗੱਲਾਂ ਤੋਂ ਗੁਰੇਜ਼ ਕਰਨ। ਔਰ ਇਦੋਂ ਬਾਅਦ ਸਤਾਰਾਂ ਤਰੀਕ ਨੂੰ ਅਸੀਂ ਡੀਐਸਪੀ ਤੇ ਐਸਡੀਐਮ ਉਹਨਾਂ ਦੇ ਦਫ਼ਤਰਾਂ ਮੂਹਰੇ ਸਾਡੇ ਬਲਾਕਾਂ ਦੇ ਪ੍ਰਧਾਨ ਸਾਹਿਬਾਨ ਦੀ ਰਹਿਨੁਮਾਈ 'ਚ ਅਸੀਂ ਲਾਅ ਐਂਡ ਆਰਡਰ the situation ਦੇ ਪ੍ਰਤੀ ਪੰਜਾਬ ਪ੍ਰਦੇਸ਼ ਦੇ ਹੁਕਮਾਂ ਦੇ ਨਾਲ ਅਸੀਂ ਸਤਾਰਾਂ ਤਰੀਕ ਨੂੰ ਧਰਨੇ ਦਸ ਵਜੇ ਤੋਂ ਇੱਕ ਵਜੇ ਤੱਕ ਦੇਣੇ ਆ। ਮੇਰੀ ਸਮੁੱਚੀ ਕਾਂਗਰਸ ਪਾਰਟੀ ਦੀ ਦਰਜਾ ਬਦਰਜਾ ਲੀਡਰਸ਼ਿਪ, ਕੌਂਸਲਰ ਸਾਹਿਬਾਨ, ਅਹੁਦੇਦਾਰਗਣ, ਵਿੰਗਾਂ ਦੇ ਪ੍ਰਧਾਨ, ਅਹੁਦੇਦਾਰਗਣ ਤੇ ਸਭ ਨੂੰ ਮੇਰੀ ਬੇਨਤੀ ਹੈ ਕਿ ਉਸ ਧਰਨੇ 'ਚ ਦਸ ਵਜੇ ਤੋਂ ਇੱਕ ਵਜੇ ਤੱਕ ਜ਼ਰੂਰ ਪਹੁੰਚਣ ਦੀ ਖੇਚਲ।
ਸਰ, ਸਤਾਰਾਂ ਤਰੀਕ ਨੂੰ ਪੂਰੇ ਪੰਜਾਬ 'ਚ ਦਿੱਤੇ ਜਾ ਰਹੇ।
ਪੂਰੇ ਪੰਜਾਬ 'ਚ ਐਸਡੀਐਮ ਤੇ ਡੀਐਸਪੀ ਲੈਵਲ ਤੇ ਬਲਾਕ ਪ੍ਰਧਾਨ ਲਾਅ ਐਂਡ ਆਰਡਰ ਦੀ ਸਥਿਤੀ ਦੇ ਖਿਲਾਫ।
ਕੀ ਮਕਸਦ ਕੀ ਹੈ, ਕਿਉਂ ਦਿੱਤੇ ਜਾ ਰਹੇ?
ਹੁਣ ਤੁਸੀਂ ਦੇਖੋ, ਕੱਲ ਚੰਡੀਗੜ੍ਹ ਬੰਬ ਸਿੱਟੇ, ਇੱਥੇ ਪਿਓ ਪੁੱਤ ਨੇ ਮਾਰਤੇ, ਆਪਸ 'ਚ ਮਾਰਤੇ, ਮੁਕਤਸਰ ਮਾਰਤੇ, ਥਾਂ ਥਾਂ ਤੇ ਲੜਾਈਆਂ, ਥਾਂ ਥਾਂ ਤੇ ਕਤਲੇਆਮ, ਗੋਲੀਆਂ ਚੱਲੀ ਜਾਂਦੀਆਂ, ਜਵਾਕ ਚੱਕੀ ਜਾਂਦੇ ਆ, ਨਸ਼ਾ ਬੇਥਾਂ ਵਿਕੀ ਜਾਂਦਾ, ਕਤਲੇਆਮ ਹੋਈ ਜਾਂਦਾ, ਤੁਹਾਨੂੰ ਕੀ ਨਹੀਂ ਪਤਾ? ਤਾਂ ਲਾਅ ਐਂਡ ਆਰਡਰ the situation ਨੂੰ ਅਸੀਂ ਪੰਜਾਬ ਸਰਕਾਰ ਦੇ ਖਿਲਾਫ ਆਪਦੀ ਆਵਾਜ਼ ਉਠਾ ਸਕਦੇ ਹਾਂ। ਅਸੀਂ ਆਪਦਾ ਕਾਂਗਰਸ ਪਾਰਟੀ ਵਿਰੋਧੀ ਧਿਰ ਹੋਣ ਦੇ ਨਾਤੇ ਆਪਦਾ ਪੂਰਾ ਪ੍ਰਦਰਸ਼ਨ ਕਰਕੇ ਪੂਰੇ ਸੂਬੇ 'ਚ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੀ ਰਹਿਨੁਮਾਈ 'ਚ ਇਹ ਪ੍ਰੋਜੈਕਟ ਪ੍ਰੋਗਰਾਮ ਨੇਪਰੇ ਚੜਾਉਂਗੇ। ਜੀ, ਮੇਅਰ ਦੀ ਚੋਣ ਤਾਂ ਕਮਿਸ਼ਨਰ ਨਗਰ ਨਿਗਮ ਤੇ ਸਰਕਾਰ ਦੇ ਸਾਰੇ ਹੁੰਦਾ। ਸੁਣਨ ਚ ਆਇਆ ਕਿ ਕਮਿਸ਼ਨਰ ਸਾਹਿਬ ਨੇ ਸਰਕਾਰ ਨੂੰ ਚਿੱਠੀ ਲਿਖਤੀ ਤਰੀਕ ਵਾਸਤੇ, ਇਹ ਉਹਨਾਂ ਦਾ ਅੰਦਰੂਨੀ ਮਸਲਾ ਹੈ, ਪਰ ਉਮੀਦ ਹੈ ਵੀ ਜੇ ਚਿੱਠੀ ਲਿਖੀ ਹੈ ਤਾਂ ਫੈਸਲਾ ਵੀ ਛੇਤੀ ਹੋਊਗਾ, ਜ਼ਿਆਦਾ ਚਿਰ ਲਮਕਾਇਆ ਨਹੀਂ ਜਾ ਸਕਦਾ। ਜੇ ਅਗਰ ਜ਼ਿਆਦਾ ਚਿਰ ਲਮਕਾਉਣਗੇ, ਫਿਰ ਅਸੀਂ ਹਾਈ ਕੋਰਟ ਚਲੇ ਜਾਵਾਂਗੇ।
ਉਹਨਾਂ ਕੌਂਸਲਰ ਨੂੰ ਕੱਢਦੇ ਕਿਉਂ ਨਹੀਂ ਤੁਸੀਂ ਜਿਹੜੇ ਬਾਗੀ?
ਜਿਹੜੇ ਅਸੀਂ ਕੱਢੇ ਹੋਏ ਆ ਕੌਂਸਲਰ, ਉਹ ਕੌਂਸਲਰ ਕੱਢੇ ਹੋਏ ਆ ਜਾਣ ਬੁੱਝ ਕੇ ਡਰਾਮੇ ਕਰਦੇ ਹੋਏ ਸਾਡੇ ਦਫ਼ਤਰਾਂ 'ਚ ਆ ਕੇ ਬਹਿ ਕੇ ਸਾਡੇ ਕੌਂਸਲਰਾਂ ਤੇ ਦਾਗ ਲਾਉਂਦੇ ਆ।
ਕਿੰਨੇ ਕੌਂਸਲਰ, ਕੀ ਨਾਮ ਨੇ?
ਤਿੰਨ ਕੌਂਸਲਰ ਨੇ ਉਹ ਸਿਰਫ। ਸਾਰਿਆਂ ਨੂੰ ਪਤਾ, ਮੈਥੋਂ ਨਾਮ ਘੁਮਾਉਣ ਦੀ ਲੋੜ ਨਹੀਂ, ਉਹਨਾਂ ਨੂੰ ਵੀ ਪਤਾ ਲੱਗ ਜਾਊ ਇਹ ਕਿਹਨੂੰ ਕਹਿੰਦਾ, ਤੇ ਜਿੱਥੇ ਉਹ ਬਹਿੰਦੇ ਉਹਨਾਂ ਨੂੰ ਵੀ ਪਤਾ ਵੀ ਕਿਉਂ ਬਹਿੰਦੇ ਆ।
ਪ੍ਰਧਾਨ ਜੀ, ਤੁਹਾਡੀ ਅੰਦਰੂਨੀ ਗੱਲ ਕੀ ਆ? ਕਿਹੜਾ ਮੇਅਰ ਬਣਾਇਆ ਜਾਵੇ ਕੀ?
ਦੇਖੋ, ਜਿਹੜਾ ਜਿੱਥੋਂ ਤੱਕ ਮੇਅਰ ਬਣਾਉਣ ਦਾ ਸਵਾਲ ਹੈ, ਮੇਅਰ ਕਾਂਗਰਸ ਪਾਰਟੀ ਦਾ ਪ੍ਰੈਰੋਗੇਟਿਵ ਹੈ। ਕਾਂਗਰਸ ਪਾਰਟੀ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੂੰ ਸਾਰੇ ਕੌਂਸਲਰ ਉਹਦੇ ਅਧਿਕਾਰ ਦਿੱਤੇ ਵੀ ਜੋ ਫੈਸਲਾ ਤੁਸੀਂ ਲਓਗੇ। ਉਹਨਾਂ ਨੇ ਇੱਕ ਗੱਲ ਕਹੀ, ਮੰਗਣ ਦਾ ਹਰੇਕ ਦਾ ਹੱਕ ਹੈ, ਹਰੇਕ ਦੀ ਡਿਮਾਂਡ ਹੋਣੀ ਚਾਹੀਦੀ ਹੈ, ਮੰਗਣਾ ਵੀ ਚਾਹੀਦਾ, ਪਰ ਕਾਂਗਰਸ ਪਾਰਟੀ ਜਿਹਨੂੰ ਵੀ ਠੀਕ ਸਮਝੂਗੀ, ਜੋ ਵੀ ਠੀਕ ਸਮਝੂ, ਕਾਉਂਸਲਰਸ ਨਾਲ ਮੀਟਿੰਗ ਕਰਕੇ, ਕੱਲੇ ਕੱਲੇ ਕਾਉਂਸਲਰ ਨਾਲ ਆਬਜ਼ਰਵਰ ਲਾ ਕੇ ਮੀਟਿੰਗ ਕਰਕੇ ਫੇਰ ਹੀ ਮੇਅਰ ਬਣਾਇਆ ਜਾਊ।
ਕੀ ਲੱਗਦਾ ਸੀਨੀਅਰ ਡਿਪਟੀ ਮੇਅਰ ਸਹੀ ਨਹੀਂ ਹੈ?
ਮੈਂ ਇਹ ਗੱਲ ਨਹੀਂ ਕਹੂੰਗਾ ਕਿ ਕੌਣ ਸਹੀ ਹੈ, ਕੌਣ ਨਹੀਂ। ਗੱਲ ਜਿੱਥੋਂ ਤੱਕ ਮੇਰਾ ਮੇਰਾ ਸਵਾਲ ਹੈ, ਕਾਂਗਰਸ ਪਾਰਟੀ ਦਾ ਸਵਾਲ ਹੈ, ਕਾਂਗਰਸ ਪਾਰਟੀ ਆਰਗੇਨਾਈਜੇਸ਼ਨਲ ਤੇ ਇੱਕ ਡਿਸਪਲਿਨ ਦੇ ਤੌਰ ਤੇ ਹਰ ਬੰਦੇ ਦੀ ਰਾਏ ਲੈ ਕੇ, ਗੱਲ ਕਰਕੇ ਹੀ ਕੌਂਸਲਰਾਂ ਤੋਂ ਮੇਅਰ।
ਰਾਜਨ ਜੀ, ਅੱਜ ਮੀਟਿੰਗ ਕੀਤੀ ਗਈ ਹੈ, ਮਹੀਨਾ ਬਾਅਦ ਜਿਹੜੀ ਤੁਸੀਂ ਮੀਟਿੰਗ ਕਾਂਗਰਸ ਪਾਰਟੀ ਦੀ ਹੋ ਰਹੀ ਹੈਗੀ ਹੈ, ਤੇ ਇਸ 'ਚ ਕਿੰਨੇ ਐਮਸੀਆਂ ਨੇ ਹਿੱਸਾ ਲਿੱਤਾ ਹੈ?
ਐਮਸੀ ਸਾਹਿਬਾਨ ਤਕਰੀਬਨ ਸੀਗੇ ਅੱਠ ਨੌ ਜੀ। ਦੇਖੋ, ਜਿਹੜੀ ਮਹੀਨਾਵਾਰ ਮੀਟਿੰਗ ਹੁੰਦੀ ਹੈ, ਇਸ ਮੀਟਿੰਗ ਦਾ ਏਜੰਡਾ ਹੁੰਦਾ ਕਿ ਸਾਰੇ ਬੰਦੇ ਹਾਜ਼ਰ ਨਹੀਂ ਹੋ ਸਕਦੇ, ਪਰ ਅਸੀਂ ਰਿਕੁਐਸਟ ਕਰਦੇ ਨੇ ਵੀ ਸਾਰੇ ਬੰਦੇ ਮੀਟਿੰਗ 'ਚ ਆਓ। ਪਰ ਹੋ ਸਕਦਾ ਕਈ ਵਾਰ ਨਿੱਜੀ ਜੀਵਨ ਹੈ, ਹਰ ਬੰਦੇ ਦੇ ਆਪਦੇ ਸਾਧਨ ਹੈ, ਵਰਕਿੰਗ ਡੇ ਹੈ, ਵਰਕਿੰਗ ਆਵਰਸ ਹੈ, ਸਾਰੇ ਬੰਦੇ ਕਈ ਵਾਰ ਟਾਈਮ ਨਹੀਂ ਕੱਢ ਪਾਉਂਦੇ, ਕਈ ਵਾਰ ਕੋਈ ਰਿਕੁਐਸਟ ਕਰਦੇ ਆ, ਕਈ ਵਾਰ ਉਹ ਵੀ ਚੱਲ ਪੈਂਦੇ, ਤੇ ਇਸ ਕਰਕੇ ਇਹ ਕੌਂਸਲਰ ਸਾਹਿਬਾਨ ਦਾ ਘੱਟ ਆਉਣਾ ਜਾਂ ਵੱਧ ਆਉਣਾ, ਉਸ ਨਾਲ ਜ਼ਿਲ੍ਹਾ ਵਾਰ ਮੀਟਿੰਗ ਦੇ ਵਿੱਚ ਇਸ ਚੀਜ਼ ਦਾ ਕੋਈ ਸਿੱਧਾ ਜਾਂ ਸਿੱਧੇ ਤੌਰ ਤੇ ਅਸਰ ਨਹੀਂ। ਹਾਂ, ਤੁਹਾਡੇ ਮਾਧਿਅਮ ਰਾਹੀਂ ਮੇਰੀ ਬੇਨਤੀ ਜ਼ਰੂਰ ਹੈ, ਜੋ ਵੀ ਸਾਥੀ ਹਨ ਕਾਂਗਰਸ ਪਾਰਟੀ ਨਾਲ ਹਮਦਰਦੀ ਰੱਖਦੇ ਆ, ਉਹ ਮੀਟਿੰਗ 'ਚ ਜ਼ਰੂਰ ਆਇਆ ਕਰਨ। ਇਹੀ ਰਾਜਾ ਵੜਿੰਗ ਜੀ ਦਾ ਸਾਨੂੰ ਦਿਸ਼ਾ ਨਿਰਦੇਸ਼ ਹੈ ਤੇ ਇਹੀ ਸਾਡਾ ਮੰਤਵ ਹੈ ਜ਼ਿਲ੍ਹੇ ਦੀ ਮੀਟਿੰਗ।
ਪ੍ਰਧਾਨ ਜੀ, ਅਠਾਈ ਐਮਸੀ ਦੱਸਿਆ ਤੁਸੀਂ, ਅਠਾਈ।
ਸਾਡੇ ਕੋਲ ਸਤਾਈ ਅਠਾਈ ਐਮਸੀ ਨੇ ਜੀ।
ਅੱਛਾ ਇਹ ਮੇਅਰ ਤੋਂ ਕਾਂਗਰਸ ਦਾ ਬਣਨ ਜਾ ਰਿਹਾ?
ਜੀ। ਮੇਅਰ ਸੌ ਪਰਸੈਂਟ ਕਾਂਗਰਸ ਦਾ ਬਣੂਗਾ। ਮੈਂ ਹੰਕਾਰ ਨਾਲ ਨਹੀਂ ਕਹਿੰਦਾ, ਤੁਹਾਨੂੰ ਯਾਦ ਹੋਊਗਾ ਜਦੋਂ ਡੀਪੂਆਂ ਵਾਲਿਆਂ ਦੇ ਖਿਲਾਫ ਤੇ ਰਾਸ਼ਨ ਕਾਰਡ ਕੱਟਣ ਦੇ ਖਿਲਾਫ ਤੁਸੀਂ ਸੈਕਟਰੀਏਟ 'ਚ ਇੱਕ ਵਾਰ ਮੇਰੀ ਇੰਟਰਵਿਊ ਕੀਤੀ ਸੀ, ਸ਼ਾਇਦ ਉਹਦੇ ਚੋਂ ਬਾਹਰ ਆਏ ਸੀ ਅਸੀਂ। ਮੈਂ ਤੁਹਾਨੂੰ ਉੱਥੇ ਵੀ ਯਕੀਨ ਨਾਲ ਕਿਹਾ ਸੀ ਵੀ ਜੋ ਉਸ ਸਮੇਂ ਦੇ ਮੇਅਰ ਨੇ, ਇਹਨਾਂ ਦਾ ਲੈਣਾ ਤੈਅ ਹੈ। ਮੈਂ ਅੱਜ ਵੀ ਤੁਹਾਨੂੰ ਯਕੀਨ ਨਾਲ ਕਹਿ ਸਕਦਾ ਹਾਂ, ਹੰਕਾਰ ਨਾਲ ਨਹੀਂ, ਯਕੀਨ ਨਾਲ, ਕਿ ਮੇਅਰ ਹਰ ਕੀਮਤ ਤੇ ਕਾਂਗਰਸ ਪਾਰਟੀ ਦਾ ਬਣੂਗਾ, ਕਿਉਂਕਿ ਕਾਂਗਰਸ ਪਾਰਟੀ ਹੀ ਹੈ ਜਿਹਦੇ ਕੋਲੇ ਬਹੁਮਤ ਹੈ। ਔਰ ਮੈਨੂੰ ਕਾਂਗਰਸ ਪਾਰਟੀ ਦੇ ਕੌਂਸਲਰਸ ਤੇ ਇੰਨਾ ਵੱਡਾ ਯਕੀਨ ਹੈ ਕਿ ਉਹ ਰਾਜਾ ਵੜਿੰਗ ਜੀ ਤੇ ਕਾਂਗਰਸ ਪਾਰਟੀ ਦੀ ਤੇ ਮੇਰੀ ਆਵਾਜ਼ ਨੂੰ ਕਦੇ ਮੋੜਨਗੇ ਨਹੀਂ। ਜਿੱਥੇ ਕਹਾਂਗੇ, ਜਿਹਨੂੰ ਪਾਰਟੀ ਕਹੂਗੀ, ਜਿਹਨੂੰ ਪਾਰਟੀ ਨੇ ਸਹਿਮਤੀ ਦਿੱਤੀ ਕੌਂਸਲਰਸ ਨਾਲ ਰਾਏ ਕਰਕੇ, ਉਸੇ ਨੂੰ ਹੀ ਵੋਟ ਪਾ ਕੇ ਕੌਂਸਲਰ ਸਾਰੇ ਮੇਅਰ ਬਣਾਉਣਗੇ ਕਾਂਗਰਸ ਪਾਰਟੀ।
ਰਾਜਨ ਜੀ, ਰਾਜਾ ਵੜਿੰਗ ਬਠਿੰਡਾ ਆ ਕੇ ਗਏ ਹੈ, ਮੀਟਿੰਗ ਵੀ ਤੁਹਾਡੇ ਨਾਲ ਹੋਈ ਹੈ, ਕੀ ਗੱਲਬਾਤ ਹੋਈ ਹੈ ਮੀਟਿੰਗ ਵੀ ਮੇਅਰ ਨੂੰ ਲੈ ਕੇ ਵੀ?
ਦੱਸਿਆ ਤੁਹਾਨੂੰ, ਇਹੀ ਗੱਲ ਹੈ। ਉਹ ਉਹ ਮੇਰਾ ਨਿੱਜੀ ਫਰਜ਼ ਸੀ ਬਤੌਰ ਜ਼ਿਲ੍ਹੇ ਦਾ ਪ੍ਰਧਾਨ ਹੋਣ ਦੇ ਨਾਤੇ, ਕਿਉਂਕਿ ਮੈਨੂੰ ਇਸ ਗੱਲ ਦੀ ਚਰਚਾ ਆਈ ਸੀ ਵੀ ਮੇਅਰ ਜੋ ਆਪਣੇ ਕਮਿਸ਼ਨਰ ਨਗਰ ਨਿਗਮ ਨੇ, ਉਹਨਾਂ ਨੇ ਸਰਕਾਰ ਨੂੰ ਚਿੱਠੀ ਲਿਖਤੀ ਮੇਅਰ ਦੀ ਚੋਣ ਕਰਨ ਵਾਸਤੇ। ਤਾਂ ਮੈਂ ਆਪਦਾ ਫਰਜ਼ ਨਿਭਾਇਆ। ਮੈਂ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨਾਲ ਗੱਲ ਕੀਤੀ। ਗੱਲ ਕਰਕੇ ਉਹਨਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਆਓ, ਕੌਂਸਲਰ ਸਾਹਿਬ ਨਾਲ ਇੱਕ ਮੀਟਿੰਗ ਕਰੋ। ਉਹਨਾਂ ਨੇ ਉਸੇ ਦਿਨ ਮੈਂ ਗੱਲ ਸਵੇਰੇ ਦਸ ਵਜੇ ਕੀਤੀ ਹੈ, ਸ਼ਾਮ ਨੂੰ ਪੰਜ ਸਾਢੇ ਪੰਜ ਆ ਗਏ। ਕੌਂਸਲਰ ਸਾਹਿਬ ਨਾਲ ਮੀਟਿੰਗ ਕੀਤੀ, ਉਹਨਾਂ ਦੇ ਵਿਚਾਰ ਸੁਣੇ, ਉਹਨਾਂ ਦੀ ਗੱਲ ਸੁਣੀ। ਗੱਲ ਸੁਣਨ ਤੋਂ ਬਾਅਦ ਸਰਬਸੰਮਤੀ ਨਾਲ ਸਮੂਹ ਕੌਂਸਲਰ ਸਾਹਿਬਾਨ ਨੇ, ਜਿੰਨੇ ਉੱਥੇ ਹਾਜ਼ਰ ਸੀ, ਤਕਰੀਬਨ ਚੌਵੀ ਪੱਚੀ ਹਾਜ਼ਰ ਸੀ, ਇੱਕ ਦੋ ਬਾਹਰ ਗਏ ਸੀ, ਕੋਈ ਪ੍ਰੋਬਲਮ ਸੀ, ਤਾਂ ਉਹਨਾਂ ਨੇ ਸੰਮਤੀ ਨਾਲ ਉੱਥੇ ਅਖਤਿਆਰ ਰਾਜਾ ਵੜਿੰਗ ਜੀ ਨੂੰ ਦਿੱਤੇ ਵੀ ਜਿਹਤੇ ਵੀ ਕਾਂਗਰਸ ਪਾਰਟੀ ਹੱਥ ਰੱਖੂ, ਅਸੀਂ ਸਾਰੇ ਉਹਦੇ ਨਾਲ ਨਿਭਾਵਾਂਗੇ। ਬਹੁਤ ਬਹੁਤ ਧੰਨਵਾਦ ਜੀ, thank you, ਤੁਸੀਂ ਸਾਰੇ ਆਏ।